ਮੇਰੇ ਬੱਚੇ ਟੁੱਟੇ ਜਾਣ, ਮੈਂ ਉਹਨਾਂ ਨੇ ਟੁੱਕਣਾ ਆ, ਬੇਸ਼ੱਕ ਮੈਂ ਜੇਲ੍ਹ ਹੋ ਜਾ, ਸਾਰੀ ਉਮਰ ਮੈਂ ਜੇਲ੍ਹ ਕੱਟੀ ਲੱਗੀ, ਪਰ ਉਹਨੇ ਮੈਂ ਛੱਡਣਾ ਨਹੀਂ, ਮੈਂ ਟੁੱਕੀ ਉਹਨੇ ਵੀ ਟੁੱਕਣਾ। ਮੇਰੇ ਬੱਚੇ ਹੀ ਮਾਰਿਆ ਨਾ, ਮੈਂ ਇਆਂ ਮਾਰਨਾ ਉਹਨੇ ਬਸ।
ਪੂਰੀ ਸਰਕਾਰ, ਮਤਲਬ ਪੂਰੇ ਡਿਸਟ੍ਰਿਕਟ ਪਤਾ ਵੀ ਮਰਡਰ ਹੈ, ਮਰਡਰ ਹੈ। ਅਗਰ ਤੁਸੀਂ ਚਾਹੋ ਤਾਂ 8 ਦਿਨ ਦੇ ਵਿੱਚ ਤੁਸੀਂ ਇਹ ਪੂਰਾ ਹੀ ਇਹ ਕਾਤਲ ਨੇ ਤੁਸੀਂ ਪੇਸ਼ ਕਰ ਸਕਦੇ ਹੋ।
ਕੰਜਾਲਾ ਪਤਾ ਨਹੀਂ, ਸਵੇਰੇ ਦਾ ਪਤਾ ਨਹੀਂ ਕੁੱਧਰ ਗਿਆ ਕੁੱਧਰ ਨਹੀਂ, ਸਾਨੂੰ ਨਹੀਂ ਪਤਾ ਲੱਗਿਆ।
ਕਿੰਨੇ ਵਜੇ ਘਰੋਂ ਨਿਕਲਿਆ?
ਸੁਣਾਇਆ ਨਾ, ਸਾਨੂੰ
ਘਰੋਂ ਕਿੰਨੇ ਵਜੇ ਨਿਕਲਿਆ?
ਘਰੋਂ ਕੋਈ 9 ਵਜੇ ਨਿਕਲਿਆ, 9 ਵਜੇ ਨਿਕਲਿਆ, ਸਾਨੂੰ ਨਹੀਂ ਪਤਾ ਲੱਗਿਆ ਕੁੱਧਰ ਗਿਆ ਕੁੱਧਰ ਨਹੀਂ।
ਤੇ ਫਿਰ ਉਹਦੇ ਬਾਅਦ
ਆਖਦਾ ਦਸਹਿਰਾ ਤੋਂ ਦੇਖਣਾ, ਮੈਂ ਕਿਹਾ ਚੱਲ, ਮੈਂ ਬੱਚਾ
ਉਹ ਤਾਂ ਅਸੀਂ ਬਾਅਦ ਚ ਆਈ ਜੰਨੇ ਆ, ਤਾਂ ਅਸੀਂ ਉੱਧਰ ਸਗਣਾ ਚ ਪਏ ਆ, ਅਸੀਂ ਹੁਣ 6 ਵਜੇ ਆਣੇ ਇੱਥੋਂ ਸਗਣਾ ਦਾ, ਸਾਨੂੰ ਪਤਾ ਨਹੀਂ ਤੇ ਨਹੀਂ ਕਿਸ ਉਹ ਲੱਭਿਆ ਨਹੀਂ ਸਾਨੂੰ, ਘਰ ਆਈਏ ਲੱਭਿਆ ਨਹੀਂ। ਇਹ ਨਹੀਂ ਪਤਾ ਕੌਣ ਸੀ ਘਰਾ ਲਿੱਤਾ, ਕੌਣ ਨਹੀਂ ਲਿੱਤਾ, ਕੁੱਥੇ ਮਾਰਿਆ, ਕੁੱਥੇ ਸੁੱਟਿਆ, ਸਾਨੂੰ ਇਹ ਪਤਾ ਨਹੀਂ। ਹੁਣ ਅਸੀਂ ਪਿੰਡ ਫੋਨ 'ਚ ਦੇਖਿਆ ਲੋਕਾਂ ਦਾ ਤਾਂ ਉਹਨਾਂ ਸਾਨੂੰ ਸੁਣਾਇਆ ਵੀ ਇਹ ਕੁੰਦਾ ਮੁੰਡਾ ਹੈ, ਕੁੰਦਾ ਮੁੰਡਾ ਹੈ, ਮਾਂ ਸਾੜਾ ਆਇਆ ਹੈ। ਤਾਂ ਲੱਗਿਆ ਸਾਨੂੰ ਪਤਾ, ਸਾਨੂੰ ਪਤਾ ਨਹੀਂ ਵੀ ਕੌਣ ਉਸੀ ਸੱਦੀਏ ਲਿੱਤਾ, ਕੌਣ ਨਹੀਂ ਲਿੱਤਾ, ਕੁੱਥੇ ਮਾਰਿਆ, ਕੁੱਥੇ ਸੁੱਟਿਆ ਕੌਣ, ਕੁੱਥੇ ਤਰੀੜ ਤਰੀੜ ਮਾਰਿਆ ਕੌਣ ਉਹਨੇ। ਬੱਚਾ ਹੈ ਉਹ, ਕਿਹੜੇ ਕੋਈ ਸਿਆਣਾ ਹੈ ਚਾਹੇ ਕੋਈ ਜਵਾਨ ਹੈ, ਬੱਚਾ ਹੋਇਆ ਹੈ, ਕਿੰਨੇ ਕਿੰਨੇ ਮਾਰਿਆ ਕੌਣ ਉਸੀ। ਅਸੀਂ ਜੇ ਇਨਸਾਫ ਚਾਹੀਦਾ, ਮੇਰੇ ਸਾਹਮਣੇ ਹੋਣੇ ਚਾਹੀਦੇ ਉਹ ਬੰਦੇ ਵੀ ਜਿਹਨਾਂ ਮਾਰਿਆ ਹੈ ਉਸੀ। ਪੂਰਾ ਰੋਡ ਬੰਦ ਕਰ ਦੇਣਾ, ਪੂਰਾ ਰੋਡ ਬੰਦ ਕਰ ਦੇਣਾ ਮੈਂ, ਪੂਰਾ ਰੋਡ ਬੰਦ ਕਰ ਦੇਣਾ ਮੈਂ। ਉਹਦੇ ਬੰਦੇ ਮੈਂ ਸਾਹਮਣੇ ਕਰਨੇ ਨੇ ਆਪਣੇ, ਕਿਹੜੇ ਕਿਹੜੇ ਆਣਾ ਤੇ ਕਿਹੜੇ ਨਹੀਂ ਆਣਾ।
ਤੇ ਕੀ ਰਿਸ਼ਤਾ ਮੁੰਡੇ ਕੰਨੈ ਤੁਹਾਡਾ?
ਮੇਰੇ ਬੱਚੇ ਨਾ ਮੈਂ ਪਾਲੇ, ਬੜੀ ਮੁਸ਼ਕਲ ਕन्नै ਪਾਲੇ। ਮੈਂ ਮਾਮੀ ਐ, ਮਾਮਾ ਐ, ਉਹਦੇ ਨਹੀਂ ਮਾਂ ਤੇ ਨਹੀਂ ਪਿਓ। ਇਹ ਬੱਚੇ ਮੇਰੇ ਕੋਲ ਰਹਿੰਦੇ, ਬੜੀ ਮੁਸ਼ਕਲ ਕन्नै ਪਾਲੇ ਦੇ ਨੇ।
ਕਿਹੜੀ ਜਗ੍ਹਾ ਰਹਿਣ ਵਾਲਾ ਮੁੰਡਾ?
ਅਸੀਂ ਤਾਂ ਰਹਿਣੇ ਗਮੀਸਰ।
ਅੱਛਾ, ਤੇ ਤੁਹਾਨੂੰ ਕਿੰਨਾ ਪਤਾ ਚੱਲਿਆ ਕਿ ਮੁੰਡੇ ਦਾ ਲਾਸ਼ ਕਿੱਥੋਂ ਲੱਭੀ ਹੈ? ਕੁਛ ਪਤਾ ਪੁਲਿਸ ਨੇ ਕਿੱਥੋਂ ਲਾਸ਼ ਲੱਭੀ ਮੁੰਡੇ ਦੀ?
ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੋਂ ਉਹਨੇ ਚੁੱਕਿਆ, ਕੁੱਥੇ ਇਆਂ ਲਿਆਂਦਾ, ਕੁੱਥੇ ਨਹੀਂ ਲਿਆਂਦਾ। ਸਾਨੂੰ ਇੰਨੀ ਗੱਲਾਂ ਪਤਾ ਨਹੀਂ ਵੀ ਕਿੰਨਾ ਕਿੰਨਾ ਪੁੱਜਿਆ ਤੇ ਕਿੰਨਾ ਕਿੰਨਾ ਨਹੀਂ ਪੁੱਜਿਆ। ਪੁਲਿਸ ਉੱਥੇ ਗਈ ਹੈ ਜਾਂ ਨਹੀਂ ਗਈ, ਸਾਨੂੰ ਇਸ ਗੱਲ ਦਾ ਪਤਾ ਨਹੀਂ ਤੇ ਨਹੀਂ ਕਿਸੇ। ਅਸੀਂ ਤਾਂ ਹੁਣ ਆਵਾ ਨੇ ਇੱਥੇ ਆਏ ਆ।
ਤੁਹਾਨੂੰ ਕੀ ਲੱਗਦਾ, ਮੁੰਡੇ ਕੋਈ ਨੇ ਮਾਰੀ ਸੁੱਟੇ ਦਾ ਜਾਂ?
ਮਾਂ ਫੋਨ ਚ ਦੱਸਿਆ ਸੀ, ਵੱਡੀ ਵੱਡੀ ਟੁੱਕ ਟੁੱਕੀ ਮਾਰੇ ਮਾਰੇ ਉਸੇ ਬੇਤਰਸੇ ਮਾਰਿਆ ਕੋਣ ਸੀ ਉਸੀ, ਬੇਤਰਸੇ ਕੋਣ ਮਾਰਿਆ, ਕਿੰਨੇ ਕਿੰਨੇ ਮਾਰਿਆ ਹੁਣ ਸੀ ਬੱਚੇ ਸੀ, ਕਿੰਨੇ ਕਿੰਨੇ ਤਰੀੜ ਤਰੀੜੀ ਮਾਰਿਆ ਸੀ, ਰੱਸੀਆਂ ਪਾਈਆਂ ਤੇ ਪਾਣੀ ਵਿੱਚ ਮਾਰਿਆ ਤੇ ਸਿੜਕਾ ਚ ਤਰੀੜੀਆਂ ਮਾਰਿਆ, ਕਿੰਨੇ ਕਿੰਨੇ ਮਾਰਿਆ ਕੋਣ।
ਡੈਡ ਬਾਡੀ ਕਿੱਥੋਂ ਮਿਲੀ ਹੈ?
ਸਾਨੂੰ ਇਹ ਨਹੀਂ ਪਤਾ, ਚਾਹੁੰਦੇ ਵੀ ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹ ਬੰਦੇ ਚਾਹੀਦੇ ਨੇ ਜਿਹਨੇ ਮੇਰੇ ਬੱਚੇ ਹੀ ਮਾਰਿਆ ਨਾ, ਮੈਂ ਉਹਨੇ ਮਾਰਿਆ ਛੱਡਣਾ ਹੈ ਹੁਣ। ਬਸ ਮੈਂ ਉਹਨੂੰ ਛੱਡਣਾ, ਜਿੰਨਾ ਮੇਰੇ ਬੱਚੇ ਟੁੱਟੇ ਜਾਣ, ਮੈਂ ਉਹਨਾਂ ਨੇ ਟੁੱਕਣਾ ਹੈ, ਬੇਸ਼ੱਕ ਮੈਂ ਜੇਲ੍ਹ ਹੋ ਜਾ, ਸਾਰੀ ਉਮਰ ਮੈਂ ਜੇਲ੍ਹ ਕੱਟੀ ਲੱਗੀ, ਪਰ ਉਹਨੇ ਮੈਂ ਛੱਡਣਾ ਨਹੀਂ, ਮੈਂ ਟੁੱਕੀ ਉਹਨੇ ਵੀ ਟੁੱਕਣਾ। ਮੇਰੇ ਬੱਚੇ ਹੀ ਮਾਰਿਆ ਨਾ, ਮੈਂ ਇਆਂ ਮਾਰਨਾ ਉਹਨੇ। ਬਸ ਮੈਂ ਇਹ ਇਨਸਾਫ ਚਾਹੀਦਾ ਹੈ। ਇੰਨੇ ਚਿਰ ਮੈਂ ਆਪਣੇ ਬੱਚੇ ਦਾ ਸੰਸਕਾਰ ਨਹੀਂ ਕਰਨਾ ਜਿੱਦ ਤੱਕ ਮੈਂ ਉਹਨੇ ਟੁੱਕਿਆ ਨਹੀਂ। ਬਸ ਮੈਂ ਇਹ ਚਾਹਨੀ ਆ ਕਿ ਉਹਦੇ ਬੰਦੇ ਮੇਰੇ ਸਾਹਮਣੇ ਆਉਣ, ਉਈਆਂ ਮੈਂ ਉਹਨਾਂ ਨੂੰ ਕੁਤਰਨਾ ਆ, ਉਹਨੇ ਮੈਂ ਟੁੱਕਣਾ ਇਆਂ ਤੇ ਇਆਂ ਮੈਂ ਫੜਨਾ, ਇਆਂ ਮੈਂ ਉਹਨੇ ਮਾਰਨਾ ਆ, ਤਾਂ ਫਿਰ ਮੈਂ ਆਪਣੇ ਬੱਚੇ ਦਾ ਸੰਸਕਾਰ ਕਰਦੀ, ਇਆਂ ਨਹੀਂ, ਇਆਂ ਨਹੀਂ ਮੈਂ ਕਰਨਾ।
ਪੁਰਸ਼ੋਤਮ ਹੈ।
ਕਿਹੜੀ ਜਗ੍ਹਾ ਤੇ?
ਮੈਂ ਵੀ ਮਾਮਾ ਦਾ।
ਕਿਹੜੀ ਜਗ੍ਹਾ ਤੋਂ?
ਇਹ ਗੋਬਿੰਦ ਦੇ ਰਹਿਣ ਵਾਲੇ ਆ।
ਦੱਸਗੇ ਕੀ ਗੱਲ ਹੋਈ ਅੱਜ ਤੁਸੀਂ ਇੱਥੇ ਹਸਪੀਟਲ ਆਏ ਹੋ?
ਦੇਖੋ ਨਾ ਵੀ ਇਹ ਸਾਡੇ ਘਰ ਲੱਗ ਰਿਹਾ ਵਿਆਹ। ਅੱਛਾ। ਮਤਲਬ ਸਾਡੇ ਪੂਰੀ ਫੈਮਿਲੀ ਘਰ ਵਿਆਹ ਲੱਗ ਰਿਹਾ, ਅਸੀਂ ਇੱਕ ਕੁਲ ਦੇ ਆ ਤੇ ਵਿਆਹ ਲੱਗ ਰਿਹਾ, ਸਾਰੇ ਵਿਆਹ 'ਚ ਗਏ ਰਹੇ। ਸਵੇਰੇ ਇਹ ਬੱਚਾ ਵੀ ਲੱਭਿਆ ਕੋਈ ਉਹ 9, 9:30 ਵਜੇ ਲੱਭਿਆ। ਮੈਂ ਅਸੀਂ ਬੋਲਿਆ, "ਮਾਮਾ, ਬੱਚੇ ਤੂੰ ਤਿਆਰ ਨਹੀਂ ਹੋਇਆ?" ਐ ਮਾਮਾ ਤੁਸੀਂ ਚਲੋ ਤੇ ਮੈਂ ਆਇਆ। ਜਿਹੜੀ ਮੇਰੇ ਨਾਲ ਜਿਸ ਟਾਈਮ ਉਸਨੇ ਦੇਖਿਆ, ਐ ਮਾਮਾ ਤੁਸੀਂ ਚਲੋ ਮੈਂ ਆਇਆ। ਉਹਦੇ ਬਾਅਦ ਅਸੀਂ ਵਿਆਹ 'ਚ ਘੁੰਮੇ ਰਹੇ, ਬਿਜੀ ਹੋਏ ਰਹੇ, ਹੁਣ ਤੱਕ ਬਿਜੀ ਅਸੀਂ। ਲੇਕਿਨ ਸਾਨੂੰ ਪਤਾ ਚੱਲਿਆ ਕੋਈ 6 ਵਜੇ, ਜਿਹੜਾ ਵੀਡੀਓ ਦੇਖੀ, ਜਿਹੜਾ ਦੇਖਿਆ ਤਾਂ ਐਕਚੁਅਲੀ ਸਾਨੂੰ ਵਿਆਹ ਭੁੱਲੀ ਗਿਆ। ਇੱਕ ਬੱਚੇ ਦਾ ਵਿਆਹ ਹੈ ਤੇ ਇੱਕ ਸਾਈਡ ਬੱਚਾ ਜਵਾਨ ਭਵਾਨ ਬੱਚਾ, ਲਗਭਗ 16-17 ਸਾਲ ਉਮਰ ਆ ਦੀ, ਉਸ ਬੱਚੇ ਦੀ ਬੇਰਹਿਮੀ ਕन्नै ਮਾਰਿਆ ਗਿਆ। ਉਹ ਵੀ ਡਿਸਟ੍ਰਿਕਟ ਕਠੂਏ ਚ ਇੰਨਾ ਹੀ ਸੁਣਿਆ ਰਿਹਾ, ਇੰਨਾ ਹੀ ਦਿਖਿਆ ਵੀ ਹੈ ਕਿ ਡਿਸਟ੍ਰਿਕਟ ਕਠੂਆ ਇੱਕ ਐਸੀ ਇੱਕ ਟੈਂਪਲ ਸਿਟੀ ਹੈ, ਇੱਥੇ ਭਗਵਾਨ ਹੀ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ ਹੈ। ਲੇਕਿਨ ਇੰਨਾ ਬੇਰਹਿਮੀ ਨਾਲ ਕਤਲ ਯੂਪੀ ਬਿਹਾਰ ਚ ਸੁਣੇ ਰਹਿਣਾ, ਨਕਸਲੀਆਂ ਕੋਲ ਸੁਣੇ ਰਹਿਣਾ, ਲੈ ਅੱਜ ਯੂਪੀ ਬਿਹਾਰ ਦੇ ਵਿੱਚ ਉਹ ਸਿਸਟਮ ਅੱਜ ਸਾਡੇ ਕਠੂਏ ਚ ਹੋਇਆ ਗਿਆ ਹੈ। ਅਗਰ ਜੇ ਐਸਾ ਕਤਲ ਸਾਡੇ ਕਠੂਏ ਚ ਹੋਇਆ ਹੈ, ਤਾਂ ਸਮਝੋ ਵੀ ਇਹ ਨਾਕਾਰੀ ਕੁਦੀ ਹੈ, ਇਹ ਨਾਕਾਰੀ ਕੁਦੀ ਹੈ? ਇਹ ਨਾਕਾਰੀ ਸਿਰਫ ਆਲ ਆਲ ਪੁਲਿਸ ਦੀ। ਪੁਲਿਸ ਅਗਰ ਚਾਹ ਤਾਂ ਸਾਡੀ ਇੱਕ ਚਾਬੀ ਵੀ ਗੁੰਮ ਨਹੀਂ ਹੋ ਸਕਦੀ। ਪੁਲਿਸ ਅਗਰ ਚਾਹ, ਸਾਡੀ ਚਾਬੀ ਵੀ ਗੁੰਮ ਨਹੀਂ ਹੋ ਸਕਦੀ, ਸਾਡੀ ਚਾਬੀ ਵੀ 8 ਘੰਟੇ ਅੰਦਰ ਸਾਨੂੰ ਮਿਲ ਸਕਦੀ ਹੈ। ਲੇਕਿਨ ਪੁਲਿਸ ਦਾ ਵੀ ਆਪਣਾ ਆਪਣਾ ਤਰੀਕਾ ਹੈ, ਉਹਨਾਂ ਉੱਪਰ ਪ੍ਰੈਸ਼ਰ ਹੈ, ਕੋਈ ਲੀਡਰ ਦਾ, ਕੋਈ ਕਹਿੰਦਾ, ਕੋਈ ਨਹੀਂ। ਲੇਕਿਨ ਇਹ ਇੱਕ ਗਰੀਬ ਬੰਦੇ ਨੇ, ਉਹ ਇੱਕ ਗਰੀਬ ਬੱਚਾ, ਉਹਦੇ ਮਾਂ ਪਿਓ, ਜਿਸਲੇ ਉਹਦੇ ਮਾਂ ਪਿਓ ਮਰੇ ਹੋਏ, ਖੁਦ ਇੰਨੇ ਇੰਨੇ ਬੱਚੇ ਹੋ, ਇਹਨਾਂ ਦੋਨਾਂ ਮਾਮਾ ਪਾਲੇ ਔਰ ਇਹਨਾਂ ਇੰਨੇ ਪਿਆਰੇ ਪਾਲੇ ਕਿ ਇਹਦੇ ਕੋਲ ਔਲਾਦ ਕੋਈ ਨਹੀਂ, ਜੇ ਸੱਚ ਗੱਲ ਹੈ। ਇਹਨਾਂ ਇੰਦੀ ਉਹੀ ਔਲਾਦ ਹੀ, ਇਹਨਾਂ ਦਿਲੋਂ ਜਾਨ ਨਾਲ ਪਾਲੇ ਨੇ। ਅੱਜ ਜਵਾਨ ਹੋਏ, ਇਹ ਬੱਚਾ ਕੁੱਥੇ ਛੋਟਾ, ਮੈਂ ਕੁੱਥੇ ਓਏ ਇੰਦੂ, ਇਹ ਇੱਕ ਮੇਰਾ ਸਾਲ ਵੱਡਾ ਹੈ। ਇਹਨਾਂ ਉਨੇ ਹੀ ਆਪਣਾ ਬੱਚਾ ਸਮਝਣਾ, ਦਿਲੋਂ ਜਾਨ ਨਾਲ ਪਾਲੇ ਨੇ। ਇਸ ਲਈ ਇਹਦਾ ਰੋਣਾ ਦਾ ਮਨ ਕਰਾ ਦਾ, ਇਸੇ ਰੋਣ ਕਹਿਣ ਜਾਣੇ, ਇਹਦਾ ਮੀਡੀਆ ਅੱਗੇ ਬਿਆਨ ਦੇਣਾ, ਇਹਦਾ ਰੋਇਆ ਨਹੀਂ, ਠੀਕ ਹੈ, ਇਸੇ ਰੋਂਦੇ ਚੁੱਪ ਕਰਾਇਆ। ਲੇਕਿਨ ਇਹ ਹੁੰਦੀ ਮਾਂ ਹੀ। ਲੈ ਐਕਚੁਅਲੀ ਪੁਲਿਸ ਅੱਗੇ ਇੱਕੋ ਡਿਮਾਂਡ ਕਰਨੇ ਆ, ਇੱਕ ਪੁਲਿਸ ਅੱਗੇ ਇੱਕੋ ਡਿਮਾਂਡ ਕਰਨੇ ਆ ਅਸੀਂ ਵੀ ਤੁਹਾਡੇ ਕੋਲ ਵੱਡਾ ਕੋਈ ਕਾਨੂੰਨ ਨਹੀਂ, ਤੁਹਾਡੇ ਕੋਲ ਵੱਡਾ ਕੋਈ ਸੰਵਿਧਾਨ ਨਹੀਂ, ਤੁਹਾਡੇ ਕੋਲ ਵੱਡਾ ਕੋਈ ਲੀਡਰ ਨਹੀਂ, ਤੁਹਾਡੇ ਕੋਲ ਵੱਡਾ ਕੋਈ ਪ੍ਰਧਾਨ ਮੰਤਰੀ ਨਹੀਂ, ਤੁਹਾਡੇ ਕੋਲ ਵੱਡਾ ਕੋਈ ਚੀਜ਼ ਨਹੀਂ ਹੈ। ਅਗਰ ਤੁਸੀਂ ਇਹ ਸਾਰੀ ਆਲ ਇੰਡੀਆ ਮੀਡੀਆ ਹੀ ਪਤਾ, ਆਮ ਜਨਤਾ ਹੀ ਪਤਾ, ਪੂਰੀ ਸਰਕਾਰ, ਮਤਲਬ ਪੂਰੇ ਡਿਸਟ੍ਰਿਕਟ ਹੀ ਪਤਾ, ਇਹ ਮਰਡਰ ਹੈ, ਮਰਡਰ ਹੈ। ਅਗਰ ਤੁਸੀਂ ਚਾਹੋ ਤਾਂ 8 ਦਿਨ ਦੇ ਵਿੱਚ ਤੁਸੀਂ ਇਹ ਪੂਰਾ ਹੀ ਇਹ ਜਿਹੜੇ ਕਾਤਲ ਨੇ ਤੁਸੀਂ ਪੇਸ਼ ਕਰ ਸਕਦੇ ਹੋ, ਉਹਨੇ ਸਜ਼ਾ ਦਿਲਾਈ ਸਕਦੇ ਹੋ। ਸਾਡੇ 'ਚ ਔਕਾਤ ਨਹੀਂ ਹੈ ਕੋਈ ਸਜ਼ਾ ਦਈਏ, ਸਜ਼ਾ ਦੇਣ ਵਾਲਾ ਜੱਜ ਹੈ, ਸਜ਼ਾ ਦੇਣ ਵਾਲਾ ਜੱਜ ਹੈ, ਲੇਕਿਨ ਤੁਸੀਂ ਪੇਸ਼ ਤਾਂ ਕਰ ਸਕਦੇ ਹੋ। ਲੇਕਿਨ ਫਿਰ ਵੀ ਠੰਡੀ ਪਊਗੀ ਗਰੀਬ ਦਿਖੀ ਹੈ, ਵੀ ਇਹਦੀ ਕੁਣ ਸੁਣਵਾਈ ਕਰਾਵਾ, ਇਹਦੀ ਕੁਣ ਸੁਣਵਾਈ ਕਰਾਵਾ, ਕਿਉਂਕਿ ਪੁਲਿਸ ਵੀ ਚਾਹੁੰਦੀ ਹੈ ਕਿ ਚੱਲ ਕੋਈ ਚੀਜ਼ ਕੋਈ ਤਰੀਕਾ ਹੱਲ ਹੋਈ ਗਿਆ, ਉਹਨਾਂ ਦੀ ਵੀ ਬੇਇੱਜ਼ਤੀ ਹੈ ਕਿ ਉਹਦੇ ਡਿਸਟ੍ਰਿਕਟ ਵਿੱਚ ਐਸਾ ਕਤਲ ਹੋਇਆ ਹੈ ਤੇ ਵਾਕਈ ਗਲਤ ਹੋਇਆ ਹੈ, ਉਹਦੀ ਵੀ ਬੇਇੱਜ਼ਤੀ ਹੈ। ਉਹਨਾਂ ਅੱਛਾ ਕੰਮ ਤਾਂ ਉਹਨਾਂ ਕਰਨਾ ਹੀ ਕਰਨਾ ਹੈ, ਲੇਕਿਨ ਫਿਰ ਵੀ ਅਸੀਂ ਉਹਦੇ ਅੱਗੇ ਇੱਕੋ ਰਿਕੁਐਸਟ ਕਰਨੇ ਆ ਕਿ ਜੋ ਵੀ ਪੁਲਿਸ ਹੈ, ਤੁਹਾਡੇ ਅੱਗੇ ਕੋਟੀ ਕੋਟੀ ਭਾਈ ਤੁਹਾਨੂੰ ਪ੍ਰਣਾਮ ਹੈ। ਇਹ ਗਰੀਬ ਬੰਦੇ ਆ, ਆਮ ਆਦਮੀ ਨੇ, ਇੰਦੇ ਕੋਈ ਨਾ ਕੋਈ ਇੰਦੇ ਕੋਲ ਕੋਈ ਲੀਡਰ ਦਾ ਹੱਥ ਇੰਦੇ ਉੱਪਰ, ਨਾ ਕੋਈ ਇੰਦੇ ਕੋਲ ਕੋਈ ਪੈਸਾ ਇੰਦੇ ਕੋਲ, ਨਾ ਕੁਛ ਵੀ ਹੈ। ਤੇ ਇੱਕ ਵਾਰੀ ਇਨਸਾਨ ਦਾ ਕੰਮ ਕਰਿੰਦਾ, 8 ਦਿਨ ਦੇ ਅੰਦਰ ਤੁਸੀਂ ਇਹ ਕੰਮ ਕਰ ਦਿਓ, ਸਾਨੂੰ ਕਾਤਲ ਤੁੱਪੀ ਦੇ ਦਿਓ, ਤਾਂ ਅਸੀਂ ਤੁਹਾਨੂੰ ਸਾਰੀ ਉਮਰ ਅਸੀਂ ਡਿਸਟ੍ਰਿਕਟ ਕਠੂਆ ਅਸੀਂ ਇਹੀਓ ਮੰਨਗੇ, ਵਾਕਈ ਸਾਡੀ ਜੇਕੇ ਪੁਲਿਸ ਵਾਕਈ ਜੇਕੇ ਪੁਲਿਸ ਹੈ। ਅਗਰ ਜੇ ਨਹੀਂ ਪੈਦਾ ਕਰ ਸਕੀ ਕਾਤਲ 8 ਦਿਨ ਦੇ ਅੰਦਰ ਅੰਦਰ, ਫਿਰ ਸੋਚਗੇ ਵੀ ਇਹ ਵੀ ਯੂਪੀ ਬਿਹਾਰ ਦੀ ਪੁਲਿਸ ਹੈ, ਜਿਹੜੇ ਚੰਦ ਚੰਦ ਕੁਛ ਪੈਸੇ ਵਾਸਤੇ ਜਾਂ ਕੁਛ ਐਸੇ ਵਾਸਤੇ ਜਿਹੜੀ ਕੁਛ ਵੀ ਕਰ ਸਕਦੀ ਹੈ, ਜ਼ੀਰੋ ਹੀ ਹੀਰੋ, ਹੀਰੋ ਜ਼ੀਰੋ ਕਰ ਸਕਦੀ ਹੈ। ਔਰ ਬਾਕੀ ਇਹਦੇ ਬਗੈਰ ਅਸੀਂ ਕੁਛ ਨਹੀਂ ਬੋਲ ਸਕਦੇ। ਪੁਲਿਸ ਹੀ ਭਗਵਾਨ ਹੈ ਤੇ ਪੁਲਿਸ ਹੀ ਸ਼ੈਤਾਨ ਹੈ, ਲੇਕਿਨ ਪੁਲਿਸ ਸ਼ੈਤਾਨ ਕਦੀ ਨਹੀਂ ਹੋ ਸਕਦੀ ਹੈ। ਸਾਡੀ ਜੇਕੇ ਪੁਲਿਸ ਅੱਜ ਤੱਕ ਉਹਦੀ ਜੈ ਜੈ ਹੈ। ਸਾਡੇ ਜੰਮੂ ਦੀ ਇੱਕ ਜੇਕੇਪੀ ਦੀ ਬੜੀ ਵੱਡੀ ਇੱਕ ਡਿਮਾਂਡ ਉਹ ਹੈ ਵੀ ਜੇਕੇਪੀ ਬਹੁਤ ਹੀ ਅੱਛੀ ਪੁਲਿਸ ਹੈ।
ਘੜੀ ਹੈ ਸਾਡੇ ਕੋਲ ਸਰ, ਕਿਉਂਕਿ ਇੱਕ 16-17 ਸਾਲ ਦਾ ਬੱਚਾ ਸਾਡਾ ਘਰੋਂ ਜਿੰਦਾ ਹੈ, ਬੋਲੀ ਜਾਂਦਾ ਕਿ ਮੇਲਾ ਦੇਖਣ ਚੱਲਿਆ ਮੈਂ, ਉਹ ਘਰ ਨਹੀਂ ਪੁੱਜਦਾ। ਸ਼ਾਮ ਦੇ ਵੇਲੇ ਉਹਦੀ ਸਾਨੂੰ ਫੋਟੋ ਮਿਲੇ ਫੋਨ ਪਰ, ਵੀ ਖਿੱਚੇ ਲੋਕ ਰਿਸ਼ਤੇਦਾਰਾਂ ਨੇ ਆਖਿਆ ਨਾ ਆਪਣੇ ਰਿਸ਼ਤੇਦਾਰ ਸੈਂਡ ਕਰੋ।
ਮੀਡੀਆ ਦੇ ਮਾਧਿਅਮ।
ਥਰੂ ਮੀਡੀਆ ਥਰੂ ਫੋਟੋ ਮਿਲੇ ਆ। ਇਹ ਸਾਨੂੰ ਫੋਟੋ ਮਿਲੇ ਆ, ਅਸੀਂ ਆਪਣੇ ਹਾਰਟਲੀ ਮੋੜ ਚੌਕੀ ਗਏ, ਉੱਥੇ ਉ'नें सनाया, उ'नें हॉस्पिटल फोन कीता, ਸਾਨੂੰ ਪਤਾ ਲੱਗਿਆ ਕਿ ਡੈੱਡ ਬੋਡੀ ਜਿਹੜੀ ਉੱਥੇ ਪਈ ਦੀ ਹੈ। ਹਾਂ, ਠੀਕ ਹੈ, ਹੁਣ ਬੱਚਾ ਸਾਡਾ ਮਰੀ ਦਾ। ਇਹਦੇ ਕੰਨੈ ਆਖਦੇ ਕਿ ਦੋ ਬੰਦੇ हे, त्रै बंदे हे, ਸਾਨੂੰ ਨਹੀਂ ਪਤਾ ਕਿੰਨੇ ਬੰਦੇ ਵੀ ਆਏ ਸੀ, ਜਿਹੜੇ ਵੀ ਆਏ ਸੀ, ਮੋਟਰਸਾਈਕਲ ਵੀ ਆਇਆ ਉੱਥੇ, ਮੋਟਰਸਾਈਕਲ ਫੜਨ ਪੁਲਿਸ ਵਾਲੇ, ਤੇ ਲੱਗੀ ਨਾ ਪਤਾ ਵੀ ਕੁੱਧਰ ਕਿਹੜੇ ਨੇ ਬੰਦੇ। ਅਸੀਂ ਪੁਲਿਸ ਅੱਗੇ ਇਹ ਚਾਹੁੰਦੇ ਹਾਂ ਕਿ ਇਸ ਬੱਚੇ ਗੀ ਜਲਦੀ ਜਲਦੀ ਇਨਸਾਫ ਮਿਲੀ ਜਾ। ਪੁਲਿਸ ਅੱਗੇ ਇੱਕ ਅਪੀਲ ਹੋਇਆ ਕਿ ਇਨਸਾਫ ਜਲਦੀ ਮਿਲੇ ਤਾਂ ਕਿ ਇਸ ਨੌਬਤ ਨਾ ਆਵੇ ਕਿ ਸਾਨੂੰ ਕੱਲ੍ਹ ਹੀ ਕੁਛ ਵੱਡਾ ਕੋਈ ਪ੍ਰੋਟੈਸਟ ਕਰਨੇ ਦੀ ਜ਼ਰੂਰਤ ਨਹੀਂ ਪਵੇ।
ਪ੍ਰੋਟੈਸਟ ਕਰਨਾ।
ਅਸੀਂ ਚਾਹੁੰਦੇ ਹਾਂ ਐਸਐਸਪੀ ਸਾਹਿਬ ਵੀ ਕਿ ਜਿੰਨੀ ਜਲਦੀ ਹੈ ਇਨਸਾਫ ਮਿਲੀ ਜਾ।